ਮੈਂ ਕਿਹਾ ਸਾਡਾ ਭਰਾ ਮਸ਼ੂਕਾਂ ਤੋਂ ਘੱਟ ਹੈ।
ਉਹ ਹੈ। ਲਓ ਜੀ, ਮੁੰਡੇ ਨੇ ਆਹ ਘੋੜੀ ਪਸੰਦ ਕੀਤੀ ਘੋੜੀ ਤੇ ਚੜਨ ਲਈ। ਗੰਨੇ ਦਾ ਜੂਸ, ਗੰਨੇ ਦਾ ਜੂਸ, ਦਸ ਰੁਪਏ ਗਲਾਸ, ਦਸ ਰੁਪਏ ਗਲਾਸ।
ਕਹਿੰਦਾ ਪੰਜਾਹ ਕਹਿੰਦਾ ਪੰਜਾਹ।
ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਨਮਸਤੇ। ਕਰਦੇ ਹਾਂ ਵਲੌਗ ਸ਼ੁਰੂ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਇਹ ਵਾਲੀਆਂ ਆਪਣੀਆਂ ਸਪੈਕਸ ਬਣਵਾਈਆਂ ਸੀ ਨਵੀਆਂ, ਡੇ ਐਂਡ ਨਾਈਟ ਵਾਲੀਆਂ, ਤੇ ਰਿਤਿਕ ਆਉਂਦਾ ਪਿਆ ਵਾ, ਉਹ ਕਹਿੰਦਾ ਪੌੜੀ ਲੈ ਕੇ ਆਉਣੀ ਆ ਘਰੇ ਦੀਵਾਲੀ ਦੀ ਸਫਾਈ ਕਰਨ ਵਾਸਤੇ। ਮੈਂ ਕਿਹਾ ਚੱਲ ਠੀਕ ਆ, ਚੱਲਦੇ ਆ ਬਾਜ਼ਾਰ ਨੂੰ, ਨਾਲੇ ਗੇੜਾ ਗੂੜਾ ਕੱਢ ਆਵਾਂਗੇ, ਨਾਲ ਵਲੌਗ ਬਣਾ ਲਾਂਗੇ। ਤੇ ਜਿਹੜਾ ਵਿਆਹ ਸੀਗਾ ਉਹ ਹੋ ਗਿਆ ਥੋੜ੍ਹਾ ਜਿਹਾ ਡਿਲੇ, ਤੇ ਦੱਸਦਾ ਤੁਹਾਨੂੰ ਡੇਟ ਫਾਈਨਲ ਕਰਕੇ ਸਾਰੀ। ਇਹ ਸਪੈਕਸ ਨਾਲ ਵਧੀਆ ਹੈਗਾ, ਧੁੱਪ ਧੁੱਪ ਜਿਹੀ ਨਹੀਂ ਪੈਂਦੀ। ਪਹਿਲਾਂ ਮਤਲਬ ਕਿ ਟਰਾਂਸਪੇਰੈਂਟ ਹੀ ਸੀਗੀਆਂ, ਡੇ ਨਾਈਟ ਵਾਲੀਆਂ ਹੈਗੀਆਂ ਸੀਗੀਆਂ, ਤੇ ਉਹਦੇ ਨਾਲ ਮਾੜੀ ਜਿਹੀ ਧੁੱਪ ਜ਼ਿਆਦਾ ਪੈਂਦੀ ਸੀਗੀ, ਇਹਦੇ ਨਾਲ ਸਹੀ ਹੈ। ਤੇ ਕਰਿਓ ਵਲੌਗ ਅੱਗੇ ਇੰਜੋਏ, ਤੇ ਕਰਦੇ ਆਪਾਂ ਅੱਗੇ ਵਲੌਗ ਸ਼ੁਰੂ। ਕਾਫੀ ਦਿਨ ਹੋ ਗਏ, ਘੱਟੋ ਘੱਟ ਡੇਢ ਮਹੀਨਾ ਹੋ ਗਿਆ ਆਪਾਂ ਵਲੌਗ ਨਹੀਂ ਬਣਾਇਆ। ਉਹ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਤਾਂ ਕਰਕੇ ਆਪਾਂ ਵਲੌਗ ਨਹੀਂ ਬਣਾ ਸਕੇ। ਤੇ ਹੁਣ ਆਪਾਂ ਵਲੌਗ ਕੰਟੀਨਿਊ ਰੱਖਾਂਗੇ, ਦੀਵਾਲੀ ਵੀ ਆ ਰਹੀ ਹੈ, ਤੇ ਕਰਦੇ ਆਪਾਂ ਅੱਗੇ ਵਲੌਗ ਸ਼ੁਰੂ। ਤੇ ਮਾਤਾ ਕਰੀ ਜਾਂਦੀ ਸਾਗ ਦੀ ਤਿਆਰੀ। ਅੱਜ ਖਾਵਾਂਗੇ ਸਾਗ ਤੇ ਮੱਕੀ ਦੀ ਰੋਟੀ ਸ਼ਾਇਦ ਹੀ ਬਣੇ। ਬਣੂਗੀ ਮੰਮੀ? ਨਹੀਂ, ਮੱਕੀ ਦੀ ਰੋਟੀ ਬਣਾਏਂਗੇ? ਹਾਂ, ਮੱਕੀ ਦੀ ਰੋਟੀ ਤੇ ਸਾਗ ਤੇ ਦੇਸੀ ਘਿਓ। ਰਿਤਿਕ ਪਤਾ ਨਹੀਂ ਕਿੱਥੇ ਰਹਿ ਗਿਆ, ਕਹਿੰਦਾ ਮੈਂ ਆਉਣਾ ਪਿਆ ਵਾਂ। ਪੰਜ ਮਿੰਟ ਹੋ ਗਏ ਫੋਨ ਕੀਤੇ ਨੂੰ, ਕਹਿੰਦਾ ਆ ਗਿਆ ਦੋ ਮਿੰਟਾਂ 'ਚ ਹੀ। ਲਓ ਜੀ, ਮੈਗੂ ਵੀ ਆ ਗਈ। ਓਏ ਬੋਲਾ, ਖੇਡਣਾ ਖੇਡਦੀ ਹੈ ਕਿ ਨਹੀਂ ਤੂੰ? ਲੈ ਖੇਡਦੀ ਤਾਂ ਨਹੀਂ। ਲੈ ਇਹਦੇ ਤਾਂ ਗਰਾਈਆਂ ਨਹੀਂ ਖਤਮ ਹੁੰਦੀਆਂ। ਲਓ ਜੀ, ਰਿਤਿਕ ਵੀ ਆ ਗਿਆ ਤੇ ਹੁਣ ਚੱਲਦੇ ਆ ਬਾਜ਼ਾਰ ਨੂੰ।
ਕਿਵੇਂ?
ਚੱਲ ਫਿਰ, ਪਤਾ ਨਹੀਂ ਹੁਣ ਕਿੱਥੇ ਕਿੱਥੇ ਲੈ ਕੇ ਜਾਊਗਾ। ਪੌੜੀ ਲੈਣੀ ਆ। ਗੰਦੇ ਗੱਲਾਂ ਨਹੀਂ ਕਰਨੀਆਂ ਯਾਰ, ਵਲੌਗ ਚੱਲੀ ਜਾਂਦਾ।
ਮੈਂ ਕਿਹੜੀਆਂ ਗੰਦੀਆਂ ਗੱਲਾਂ ਬੋਲਤੀਆਂ?
ਮੁੰਡੇ ਨੇ ਪਰਫਿਊਮ ਤਾਂ ਲਾਇਆ ਹੋਇਆ ਜਿਵੇਂ ਕੁੜੀ ਨੂੰ ਮਿਲਣ ਚੱਲਾ ਹੁੰਦਾ। ਫਿਰ ਦੁਬਾਰਾ ਬੋਲੀ।
ਮੈਂ ਕਿਹਾ ਸਾਡਾ ਭਰਾ ਮਸ਼ੂਕਾਂ ਤੋਂ ਘੱਟ ਹੈ।
ਉਹ ਹੈਲੋ, ਮੈਂ ਇਹੋ ਜਿਹਾ ਬੰਦਾ ਹੈ ਨਹੀਂਗਾ।
ਪਹਿਲਾਂ ਫੋਨ ਦਾ ਬਦਲਾਇਆ ਗਲਾਸ ਗਾਰਡ, ਤੇ ਹੁਣ ਚੱਲੇ ਆਂ ਦਾ ਰਿਤਿਕ ਦਾ ਕੰਮ ਕਰਨ।
ਹੂੰ
ਦੇਖਦੇ ਆ ਪੌੜੀ ਪਾੜੀ ਕਿੱਥੋਂ ਮਿਲਦੀ ਐ। ਬਾਬੇ ਦੀ ਹੱਟੀ ਆ ਗਈ ਬਾਬੇ ਓਏ।
ਬਾਬਾ ਆਪ ਵੀ ਆ ਗਿਆ।
ਬਾਬਾ ਆਪ ਵੀ ਆ ਗਿਆ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਦੇਖ ਦੇਖ ਦੇਖ, ਇੱਕ ਆਹ ਵੇਖਦੇ ਪਏ ਆ, ਇੱਕ ਉਹ ਜਿਹੜੀ ਪਈ ਆ ਉਹ
ਜ਼ਿਆਦਾ ਮਜ਼ਬੂਤੀ ਵਾਲਾ ਕੰਮ ਕਿਹੜਾ ਆਹ ਕੀ ਆ?
ਚੜ੍ਹ ਤੇ
ਇਹ ਸਾਢੇ ਪੰਜ ਫੁੱਟ ਹੈ।
ਚੜ੍ਹ ਕੇ ਤਾਂ ਵੇ ਤੂੰ ਹੀ ਚੜ੍ਹਨਾ ਘੋੜੀ।
ਉਹ ਖੜ ਤਾਂ ਜਾ।
ਲਓ ਜੀ, ਮੁੰਡੇ ਨੇ ਆਹ ਘੋੜੀ ਪਸੰਦ ਕੀਤੀ ਘੋੜੀ ਤੇ ਚੜ੍ਹਨ ਲਈ।
ਤੇਰੇ ਵਿਆਹ ਲਈ ਪਸੰਦ ਕੀਤੀ ਆ।
ਮੇਰੇ ਵਿਆਹ ਤੇ ਛੱਡ ਤੂੰ, ਮੇਰੇ ਵਿਆਹ ਦੂਜੀ ਘੋੜੀ ਆਊਗੀ, ਤੇਰੇ ਵਿਆਹ ਵਾਸਤੇ ਆਪਾਂ ਬੁੱਕ ਕਰਨੀ ਆ, ਲੈ ਹੀ ਲਈ ਆਪਾਂ, ਬੁੱਕ ਹੀ ਕਰਨੀ ਆ।
ਬੁੱਕ ਹੋ ਗਈ, ਤੂੰ ਤਿਆਰੀ ਵਟ।
ਬਸ ਠੀਕ ਹੈ, ਇੱਥੇ ਚੜ੍ਹ ਚੜ੍ਹ ਤੂੰ ਵਿਆਹ ਵੇਖਣਾ ਮੇਰਾ ਅੱਜ, ਠੀਕ ਹੈ।
ਚੱਲ ਠੀਕ। ਮੈਂ ਕਿਹਾ ਉਧਰ ਮੁੜਨਾ।
ਲਓ ਜੀ, ਘੋੜੀ ਆਪਾਂ ਚੱਕ ਕੇ ਲੈ ਚੱਲੇ ਆ। ਆਹ ਵੇਖ ਲਓ ਇਹਦਾ ਮੂੰਹ।
ਕਿੰਨਾ ਮੂੰਹ, ਕਿੰਨਾ ਮੂੰਹ ਵੇਖਣਾ।
ਗੰਨੇ ਦਾ ਜੂਸ, ਗੰਨੇ ਦਾ ਜੂਸ ਦਸ ਰੁਪਏ ਗਲਾਸ, ਦਸ ਰੁਪਏ ਗਲਾਸ।
ਕਹਿੰਦਾ ਪੰਜਾਹ ਘੱਟ, ਕਹਿੰਦਾ ਪੰਜਾਹ ਘੱਟ ਦੇ ਦੀ। ਮੈਂ ਕਿਹਾ ਖੜ ਜਾ ਭੈਣ, ਪੰਜਾਹ ਪਿੱਛੇ ਥੋੜੀ ਦੇਣੇ ਆ।
ਠੀਕ ਹੈ। ਲਓ ਜੀ, ਹੁਣ ਪੀਣ ਲੱਗਿਆ ਆਪਾਂ ਗੰਨੇ ਦਾ ਜੂਸ।
ਇਹ ਤਾਂ ਛੱਡ ਦੇ।
ਲੈ ਛੱਡਣ ਵਾਲੀ ਚੀਜ਼ ਥੋੜੀ ਆ ਯਾਰ, ਵਲੌਗ ਬਣਾਉਣਾ ਫਿਰ ਵਲੌਗ ਤਾਂ ਹਰ ਚੀਜ਼ ਦਾ ਬਣੂਗਾ ਨਾ। ਪੌਣੀ ਵਿੱਚ ਵੇਖੋ ਕਿਵੇਂ ਫਸਾਇਆ ਮੈਂ ਗਲਾ ਸਾਲਿਆ।
ਮੈਂ ਕਿਹਾ ਪਤਾ ਨਹੀਂ ਕੀ ਕਰੀ ਇਹਨਾਂ ਨੂੰ।
ਦਿਖਾਤਾ ਪਹਿਲਾਂ ਆਪਾਂ ਸਾਰਾ ਸ਼ੋਰੂਮ, ਆਪਾਂ ਹੁਣ ਦੁਬਾਰਾ ਫੇਰ ਦਿਖਾਉਂਦੇ ਹਾਂ। ਰੈਡ ਟੇਪ ਕੋਬ ਕੈਂਟਾਬਿਲ।
ਪੜਨਾ ਨਹੀਂ ਆਉਣਾ ਬਾਕੀ ਤੈਨੂੰ, ਰਹਿਣ ਦੇ।
ਲੈ ਵੀਰੇ ਉਹ ਛੱਡ ਦੇ ਤੂੰ, E L E J G
ਉਹੀ ਮੈਂ ਇੰਗਲਿਸ਼ ਨੂੰ ਇੰਗਲਿਸ਼,
ਗਲੀਸ਼।
ਨੌਲੇਜ ਨੂੰ ਕਨੌਲੇਜ।
ਆਹੋ ਕਨੌਲੇਜ, ਮੈਂ ਭਰਾ ਪਹਿਲਾਂ ਕਨੌਲੇਜ ਹੀ ਪੜ੍ਹਦਾ ਹੁੰਦਾ ਸੀਗਾ।
ਤਾਂ ਹੀ ਤੈਨੂੰ ਕਿਹਾ, ਤੈਨੂੰ ਉਹਨੇ ਵੀ।
ਲੋ ਚੀਅਰਸ।
ਅਸੀਂ ਆਹੀ ਜੀ ਕਰਦੇ ਹਾਂ, ਸਿਆਣੇ ਬੱਚੇ ਆ।
ਸਿਆਣੇ ਬੱਚੇ।
ਬਰਫ ਨਹੀਂ ਪਾਉਣੀ ਉਹਦੇ ਚ, ਉਹਦੇ ਬਿਨਾਂ ਬਰਫ ਤੋਂ।
ਘੋੜੀ ਰੱਖ ਕੇ ਰਿਤਿਕ ਦੇ ਘਰੇ, ਤੇ ਹੁਣ ਆਪਾਂ ਚੱਲੇ ਆਪਣੇ ਘਰੇ। ਇਹ ਛੱਡੂਗਾ ਮੈਨੂੰ, ਤੇ ਹੁਣ ਵੇਖਦੇ ਹਾਂ ਘਰੇ ਕੋਈ ਕੰਮ ਕਾਰ ਜਾਂ ਫਿਰ ਕੁਛ ਹੋਰ ਵਲੋਗ ਬਣਾਵਾਂਗੇ।
ਜਾਂ ਵਿਹਲੀਆਂ ਗੱਲਾਂ ਮਾਰਾਂਗੇ।
ਹੋਰ
ਰੀਲਾਂ ਤਾਂ ਫਿਰ ਹੁੰਦੀਆਂ ਟਾਈਮ ਪਾਸ।
ਰੀਲਾਂ ਵੇਖ ਲਾਂਗੇ ਇੰਸਟਾ ਤੇ ਜਾਂ ਵਲੋਗ YouTube ਤੇ।
ਓ ਜਵਾਕੋ,
ਹੁਣ ਆਪਾਂ ਪਹੁੰਚ ਗਏ ਘਰ ਵਾਪਸ। ਰਿਤਿਕ ਚਲਾ ਗਿਆ, ਮੈਂ ਕਿਹਾ ਚਾਹ ਪਾਣੀ ਪੀ ਲਾ, ਕਹਿੰਦਾ ਨਹੀਂ। ਤੇ ਹੁਣੇ ਆਪਾਂ ਜੂਸ ਪੀ ਕੇ ਆਏ ਆ ਤੇ ਐਪਲ ਖਾਧਾ ਉਹਦੇ ਘਰੇ। ਤੇ ਹੁਣ ਮਾਤਾ ਕਹਿੰਦੀ ਕਹਿੰਦੀ ਮੈਨੂੰ ਗੁਰਦੁਆਰੇ ਛੱਡਿਆ, ਮੈਂ ਕਿਹਾ ਚੱਲ ਛੱਡਿਆ ਉਹਨਾਂ, ਇਸੇ ਬਹਾਨੇ ਗੱਡੀ ਸਟਾਰਟ ਕਰ ਲੈਂਦੇ ਆ। ਹੋ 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 ਹੋ, ਗਰਮੀ ਬਹੁਤ ਹੋ ਰੱਖੀ ਆ ਤੇ ਸ਼ੀਸ਼ੇ ਦਾ ਬੁਰਾ ਹਾਲ ਹੋਇਆ ਪਿਆ। ਪਹਿਲਾਂ ਇਹਨੂੰ ਕਰਦੇ ਆ ਸਾਫ਼। ਗੱਡੀ ਦੇ ਅੰਦਰ ਤਾਂ ਬੈਠਾ ਹੀ ਨਹੀਂ ਜਾਂਦਾ ਪਿਆ। ਘਰ ਆ ਚੁੱਕੇ ਆ ਵਾਪਸ, ਮਾਤਾ ਨੂੰ ਛੱਡ ਕੇ ਗੁਰੂ ਘਰ। ਲੋ ਜੀ, ਛਿੱਲ ਲਿਆ ਆਪਾਂ ਨਾਰ ਤੇ ਉਧਰ ਚੱਲੀ ਜਾਂਦਾ ਵਲੌਗ। ਚਲੋ ਚਲੋ ਚਲੋ, ਮੈਗੀ ਨੂੰ ਗੇੜਾ ਕਢਾਉਣ ਚੱਲੇ ਆ। ਮਾਤਾ ਨੇ ਕੱਢੀਆਂ ਸੀ ਲੜੀਆਂ ਪਿਛਲੇ ਦੀਵਾਲੀ ਵੇਲੇ ਦੀਆਂ ਤੇ ਖਰਾਬ ਹੋਈਆਂ ਪਈਆਂ ਸਾਰੀਆਂ, ਲੱਗਦਾ ਨਵੀਆਂ ਲੈ ਕੇ ਆਉਣੀਆਂ ਪੈਣਗੀਆਂ। ਆ ਸਾਰੀਆਂ ਵਿੱਚੋਂ ਵਿੱਚੋਂ ਨਾ ਤਾਰਾਂ ਟੁੱਕੀਆਂ ਹੋਈਆਂ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਇਹਦਾ ਵੀ। ਚਲੋ ਇਹ ਤਾਂ ਚੱਲਣੀਆਂ ਨਹੀਂ, ਹੁਣ ਨਵੀਆਂ ਲੈ ਕੇ ਆਵਾਂਗੇ। ਓਏ ਕਿਵੇਂ ਪਿਆ ਹੈਂ?
ਗੰਦੂ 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 ਗੰਦੂ। ਲੋ ਜੀ, ਰੋਟੀ ਖਾ ਕੇ ਫ੍ਰੀ ਹੋ ਚੁੱਕੇ ਸੀਗੇ ਤੇ ਚਾਚੀ ਉਹਨਾਂ ਨੂੰ ਸਾਗ ਦੇਣ ਆਏ ਸੀਗੇ। ਮੱਕੀ ਦੀ ਰੋਟੀ ਅੱਜ ਆਪਾਂ ਨੂੰ ਮਿਲੀ ਨੀ ਗੀ। ਮਾਤਾ ਕਹਿੰਦੇ ਸੁਬਾਹ ਲਾਵਾਂਗੇ ਮੱਕੀ ਦੀ ਰੋਟੀਆਂ, ਮੈਂ ਕਿਹਾ ਚਲੋ ਠੀਕ ਹੈ ਜੀ। ਤੇ ਹੁਣ ਚਾਚੇ ਘਰੋਂ ਸਾਗ ਦੇ ਕੇ ਵਾਪਸ ਮੁੜੇ ਆ। ਫੋਨ ਲੱਗਾ ਹੋਇਆ ਸੀਗਾ, ਇਸ ਕਰਕੇ ਵਲੌਗ ਬਣਾ ਨਹੀਂ ਪਾਏ। ਤੇ ਇਹ ਵਾਲਾ ਵਲੌਗ ਆਪਣਾ ਇੱਥੇ ਖਤਮ, ਮਿਲਦਾ ਹੁਣ ਆਪਾਂ ਅੱਗੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਿਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। Good night, sweet dream, take care, bye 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 bye.